ਗੁਰੂ ਪਿਆਰੀ ਸਾਧ ਸੰਗਤ ਜੀ, ਆਜੋ ਇਸ ਸਿੱਖ ਫੈਮਿਲੀ ਦੀ ਬਾਂਹ ਫੜੀਏ। ਇਹ ਧੀ ਤੇ ਇਹ ਬਾਪੂ ਦੋਨੇ ਪਰਿਵਾਰ ਦੇ ਮੈਂਬਰ ਰਹਿੰਦੇ ਆ, ਤੀਜਾ ਕੋਈ ਨਹੀਂ। ਬਾਪੂ ਦੇ ਪੁੱਤ ਦੀ ਮੌਤ ਹੋ ਚੁੱਕੀ ਆ ਤੇ ਘਰ ਵਾਲੀ ਦੀ ਵੀ ਮੌਤ ਹੋ ਚੁੱਕੀ ਆ। ਇਹ ਧੀ ਬਹੁਤ ਜ਼ਿਆਦਾ ਬਿਮਾਰ ਆ, ਚੁੱਕ ਕੇ ਅੱਗੇ ਪਿੱਛੇ ਕਰਦੇ ਆ ਤੇ ਬਾਪੂ ਜੀ ਡੈਪਰ ਨਾਲ ਧੀ ਦੇ ਆਪ ਪੋਟੀ ਸਾਫ਼ ਕਰਦਾ, ਆਪ ਕੱਪੜੇ ਬਦਲਦਾ। ਦੋਸਤੋ, ਵੀਡੀਓ ਜ਼ਰੂਰ ਦੇਖਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਪਿਆਰੀ ਸਾਧ ਸੰਗਤ ਜੀਓ, ਇਹ ਮੇਰੀ ਧੀ ਛੇ ਮਹੀਨੇ ਤੋਂ ਬਿਮਾਰ ਪਈ ਹੋਈ ਆ, ਟੀਬੀ ਦੇ ਰੋਗ ਤੋਂ ਪ੍ਰਭਾਵਿਤ ਹੈ। ਮੈਨੂੰ ਜਿੰਨੀ ਵੀ ਮੇਰੇ ਧੀ ਦੀ ਇਲਾਜ ਕੀਤਾ ਜਾਵੇ ਚੰਗਾ। ਮੈਂ ਧੀ ਨੂੰ ਆਪਣੇ ਰਾਜੀ ਬਾਜੀ ਦੇਖਣੀ ਚਾਹੁੰਦਾ ਹਾਂ। ਪਿਆਰੀ ਸਾਧ ਸੰਗਤ ਜੀਓ, ਮੇਰੀ ਧੀ, ਮੇਰਾ ਪੁੱਤ ਵੀ ਹੈ ਨਹੀਂ ਹੈ ਮੇਰੇ ਸਿਰ 'ਤੇ, ਅਤੇ ਮੈਂ ਕਿਰਾਏ 'ਤੇ ਘਰ 'ਤੇ ਰਹਿ ਰਿਹਾ ਵਾਂ। ਮੇਰੇ ਨਾਲ ਦੀ ਪੂਰੀ ਹੋ ਚੁੱਕੀ ਆ। ਮੈਂ ਦੋਵੇਂ ਪਿਓ ਧੀ ਹਾਂ, ਮੈਂ ਇਹਦੀ ਸੇਵਾ ਕਰ ਰਿਹਾ। ਛੇ ਮਹੀਨੇ ਤੋਂ ਮੈਂ ਘਰ ਬਾਹਰ ਤੋਂ ਹੀ ਵਿਅਰਥ ਹਾਂ, ਰੋਟੀ ਵੀ ਲੋਕਾਂ ਘਰੋਂ ਖਾ ਰਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਜੋ ਤੁਹਾਨੂੰ ਅਸੀਂ ਪਰਿਵਾਰ ਮਿਲਾਉਣ ਲੱਗੇ ਆ ਨਾ, ਬਹੁਤ ਲੋੜਵੰਦ ਪਰਿਵਾਰ ਆ, ਹੱਦ ਤੋਂ ਜ਼ਿਆਦਾ ਜਿਹਨੂੰ ਕਹਿੰਦੇ ਆ। ਇਹ ਬਾਪੂ ਜੀ ਆ। ਬਾਪੂ ਜੀ, ਕੀ ਨਾਂ ਤੁਹਾਡਾ?
ਦਵਿੰਦਰ ਸਿੰਘ, ਚੋਗਾਵਾਂ ਪਿੰਡ।
ਦਵਿੰਦਰ ਸਿੰਘ ਬਾਪੂ ਜੀ ਦਾ ਨਾਮ ਆ। ਚੋਗਾਵਾਂ ਪਿੰਡ ਆ ਜੀ ਇਹਨਾਂ ਦਾ, ਅੰਮ੍ਰਿਤਸਰ ਜ਼ਿਲ੍ਹੇ 'ਚ। ਇਹਨਾਂ ਦੀ ਇੱਕ ਧੀ ਆ, ਅਠਾਰਾਂ ਸਾਲਾਂ ਦੀ ਆ, ਇਹਨਾਂ ਨੂੰ ਟੀਬੀ ਹੋ ਗਈ ਆ। ਮਾੜਾ ਜਿਹਾ ਲਿਆਈ ਕੈਮਰਾ ਅੱਗੇ ਬਾਊ। ਬਹੁਤ ਕਮਜ਼ੋਰ ਆ ਬਹੁਤ। ਇਹਨਾਂ ਨੂੰ ਅਸਲ 'ਚ ਇਹਨਾਂ ਨੂੰ ਲੋੜ ਆ ਸੇਵਾ ਦੀ, ਕਿਉਂਕਿ ਬਾਪੂ ਜੀ ਦਾ ਬੇਟਾ ਵੀ ਹੈ ਨਹੀਂ ਕੋਈ ਤੇ ਘਰ ਵਾਲੀ ਦੀ ਵੀ ਮੌਤ ਹੋ ਗਈ ਹੈ। ਤੇ ਬਾਪੂ ਜੀ, ਕੌਣ ਕੌਣ ਹੈ ਪਰਿਵਾਰ 'ਚ ਇਸ ਟਾਈਮ? ਤੁਸੀਂ ਆਪ ਦੱਸੋ ਸੰਗਤ ਨੂੰ।
ਅਸੀਂ ਦੋਵੇਂ ਪਰਿਵਾਰ, ਇਹ ਧੀ ਮੇਰੀ ਹੈ ਤੇ ਮੈਂ ਹਾਂ ਬਾਬਾ ਜੀ ਸਿਰਫ।
ਮੇਰੀ ਉਮਰ ਪੁੱਤ ਮੇਰਾ ਪੂਰਾ ਹੋ ਗਿਆ, ਨਾਲ ਦੀ ਪੂਰੀ ਹੋ ਗਈ ਹੈ, ਸੱਤ ਮਹੀਨੇ ਹੋ ਗਏ, ਗਿਆਰਾਂ ਮਹੀਨੇ ਹੋ ਗਏ ਨਾਲ ਦੀ ਪੂਰੀ ਹੋਈ ਨੂੰ।
ਤੇ ਪੁੱਤ?
ਕਾਕਾ ਡੇਢ ਸਾਲ ਹੋ ਗਿਆ ਅਤੇ ਮੈਂ ਤੇ ਇਹ ਧੀ ਰਹਿ ਗਏ ਹਾਂ ਸਿਰਫ। ਕੰਮ ਕਾਰ ਕੋਈ ਨਹੀਂ ਹੈਗਾ। ਇਹ ਕੋਈ ਰੋਟੀ ਮੈਂ ਪ- ਕਿਸੇ ਕੋਲ ਪਕਾ ਕੇ ਰੋਟੀ ਖਵਾਉਣੀ ਕਿ ਕਦੀ ਕਿਸੇ ਘਰੋਂ, ਕਦੀ ਕਿਸੇ ਘਰੋਂ ਰੋਟੀ ਵੀ ਮੰਗ ਕੇ ਖਾਂਦੇ ਹਾਂ ਅਤੇ ਚਾਹ ਪਾਣੀ ਆਪ ਬਣਾ ਕੇ ਪੀਂਦੇ ਹਾਂ ਅਤੇ ਗੁਰਦੁਆਰੇ ਰੋਟੀ ਲੈ ਕੇ ਖਾਂਦੇ ਹਾਂ।
ਅੱਛਾ। ਅੱਛਾ।
ਅਤੇ ਇਹ ਮੇਰੀ ਧੀ ਹੈ, ਮੈਂ ਇਹਦੇ ਕੋਲ ਨਵਾਉਣਾ ਧੋਣਾ, ਜਿਹੜਾ ਵੀ ਕੰਮ ਕਰਨਾ ਮੈਂ ਆਪਣੇ ਹੱਥੀਂ ਕਰਨਾ।
ਹੂੰ। ਅੱਛਾ, ਮਤਲਬ ਕਿ ਤੁਸੀਂ ਆਪ ਹੀ ਬੇਟੀ ਆਪਣੀ ਨਵਾਉਂਦੇ ਧਵਾਉਂਦੇ ਸਾਰੇ?
ਨਵਾਉਣਾ ਵੀ ਧੀ ਨੂੰ, ਕੱਪੜੇ ਵੀ ਧਵਾ ਪਾਉਣੇ ਮੈਂ ਅਤੇ ਨਵਾਉਣਾ ਵੀ ਧੀ ਨੂੰ ਆਪ ਆ, ਲੰਮੇ ਪਾਉਣਾ, ਦਵਾਈ ਲਾਉਣੀ, ਜਿੱਥੇ ਵੀ ਜਾਣਾ ਮੈਂ ਆਪ ਲੈ ਕੇ ਜਾਣਾ, ਆਪ ਲੈ ਕੇ ਆਉਣਾ ਅਤੇ ਘਰੋਂ ਬਾਹਰ ਨਹੀਂ ਜਾਣਾ ਮੈਂ। ਛੇ ਛੇ ਮਹੀਨੇ ਹੋ ਗਏ ਮੈਨੂੰ ਮੰਜੇ 'ਤੇ, ਦੋਵੇਂ ਜੀ, ਦੋਵੇਂ ਧੀ ਅਤੇ ਪੁੱਤ ਡੈਡੀ।
ਹੂੰ।
ਇਹ ਮੇਰੀ ਧੀ, ਮੈਂ ਇਹਦਾ ਡੈਡੀ ਹਾਂ। ਆਪਾਂ ਪਿਓ ਧੀ ਦੋਵੇਂ ਇੱਥੇ ਮੰਜੇ 'ਤੇ ਰਹਿ ਰਹੇ ਹਾਂ ਬਸ।
ਅੱਛਾ।
ਇਸੇ ਮੰਜੇ 'ਤੇ ਛੇ ਮਹੀਨੇ ਹੋ ਗਏ ਸਾਨੂੰ। ਅਤੇ ਮੇਰੀ ਹੱਥ ਜੋੜ ਕੇ ਬੇਨਤੀ ਹੈ, ਮੇਰੀ ਧੀ ਨੂੰ ਰਾਜੀ ਕੀਤਾ ਜਾਵੇ। ਮੈਂ ਸਾਰੀ ਉਮਰ ਅਹਿਸਾਨ ਨਹੀਂ ਭੁੱਲਾਂਗਾ। ਜਿਹੜੇ ਵੀ ਹਸਪਤਾਲ 'ਚ ਦਾਖਲ ਹੋਣਾ, ਅਸੀਂ ਹੋਣ ਨੂੰ ਤਿਆਰ ਹਾਂ, ਸਾਡੇ ਇਲਾਜ ਕੀਤਾ ਜਾਵੇ। ਸੰਗਤਾਂ ਅੱਗੇ ਇਹ ਮੰਗ ਆ ਕਿ ਜਿਹੜੀ ਮੇਰੀ ਧੀ ਆ ਇਹ ਰਾਜੀ ਕੀਤੀ ਜਾਵੇ ਬਸ।
ਵੀ ਇਲਾਜ ਕਰਾਉਣਾ।
ਡਾਕਟਰਾਂ ਕੋਲ ਵੀ ਇਹੋ ਮੇਰੀ ਮੰਗ ਆ ਵੀ ਮੈਂ ਤਹਿ ਦਿਲੋਂ ਮੈਂ ਆਪਣਾ ਸਿਰ ਤੋਂ ਲੈ ਕੇ ਪੈਰਾਂ ਤੱਕ ਸਾਰੀ ਉਮਰ ਅਹਿਸਾਨ ਭੁੱਲਾਂਗਾ, ਮੇਰੀ ਧੀ ਰਾਜੀ ਹੋ ਜਾਏ। ਮੈਨੂੰ ਕੋਈ ਪੈਸੇ ਦੀ ਲੋੜ ਨਹੀਂ ਹੈਗੀ, ਕਿਉਂਕਿ ਪੈਸਾ ਪਰਮਾਤਮਾ ਦਿੱਤਾ, ਹੱਥਾਂ ਦੀ ਮੈਲ ਆ। ਪਰ ਜੇ ਧੀ ਇਹਨੂੰ ਕੁਝ ਹੋ ਗਿਆ ਤੇ ਮੈਂ ਕਿਹਦੇ ਕੋਲ ਜਾਵਾਂਗਾ? ਉੱਠ ਕੇ ਰੋਟੀ ਵੀ ਨਹੀਂ ਦੇਣੀ।
ਬਾਬਾ ਜੀ ਭਾਵਕ ਨਹੀਂ ਹੋਣਾ, ਕੋਈ ਗੱਲ ਨਹੀਂ, ਠੀਕ ਆ ਜੀ। ਦੋਸਤੋ, ਬਾਬਾ ਵੀ ਭਾਵੁਕ ਹੋ ਗਿਆ ਤੇ ਬੇਟੀ ਵੀ ਇਮੋਸ਼ਨਲ ਆ। ਪੁੱਤ ਟੈਨਸ਼ਨ ਨਹੀਂ ਲੈਣੀ, ਠੀਕ ਆ? ਜ਼ਿਆਦਾ ਟੈਨਸ਼ਨ ਲਏਗੀ ਤੇ ਜ਼ਿਆਦਾ ਰੋਏਗੀ, ਜ਼ਿਆਦਾ ਮੁਸ਼ਕਲ ਆਏਗੀ, ਜ਼ਿਆਦਾ ਕਮਜ਼ੋਰ ਹੋਏਗੀ, ਫਿਰ ਕੀ ਕਰੇਂਗੀ? ਫਿਕਰ ਨਹੀਂ ਕਰਨਾ, ਪਰਮਾਤਮਾ ਬੈਠਾ, ਉਹਨੇ ਹੀ ਸਾਰਾ ਕੁਝ ਦੇਖਣਾ, ਉਹਨੇ ਇਲਾਜ ਕਰਾਉਣਾ ਤੁਹਾਡਾ ਵੀ, ਠੀਕ ਹੈ? ਵਾਹਿਗੁਰੂ ਕਿਰਪਾ ਕਰੇਗਾ। ਸੰਗਤ ਜੀ ਇਮੋਸ਼ਨਲ ਹੋ ਗਏ ਆ ਤੇ ਸਾਡਾ ਵੀ ਮਨ ਬੜਾ ਖਰਾਬ ਹੋਣ ਡਿਆ। ਅਸੀਂ ਚਾਹੁੰਦੇ ਆ ਕਿ ਤਿਲ ਫੁੱਲ ਦਸਵੰਧ ਸੌ, ਦੋ ਸੌ, ਪੰਜ ਸੌ, ਹਜ਼ਾਰ ਜਿੰਨਾ ਵੀ ਕਿਸੇ ਕੋਲ ਸਰਦਾ ਇਹ ਪਰਿਵਾਰ ਦੇ ਲੇਖੇ ਲਾਇਆ ਜਾਵੇ, ਕਿਉਂਕਿ ਇਲਾਜ ਲੰਮਾ ਆ, ਕਮਜ਼ੋਰੀ ਇੰਨੀ ਜ਼ਿਆਦਾ ਕੋਈ ਹਿਸਾਬ ਨਹੀਂ, ਪਤਾ ਨਹੀਂ ਟਰੀਟਮੈਂਟ ਕਿੰਨਾ ਚੱਲਣਾ, ਮਹੀਨਾ, ਦਸ ਮਹੀਨੇ, ਸਾਲ, ਦੋ ਸਾਲ, ਪਤਾ ਨਹੀਂ ਲੱਗਣਾ। ਤੇ ਅਸੀਂ ਚਾਹੁੰਦੇ ਆ ਕਿ ਸਾਰੇ ਵੀਰ ਭਰਾ ਰਲ ਮਿਲ ਕੇ ਤੇ ਭੈਣ ਦੀ ਸੇਵਾ ਕਰੀਏ। ਇਹ ਭੈਣ ਨੂੰ ਅਸੀਂ ਦਾਖਲ ਕਰਾਉਣ ਲੱਗੇ ਹਾਂ ਹਸਪਤਾਲ ਤੇ ਤੁਸੀਂ ਸਾਰੇ ਰਲ ਮਿਲ ਕੇ ਸਾਥ ਦਿਓ। ਅੱਜ ਅਸੀਂ ਜਾਂ ਕੱਲ੍ਹ ਅਸੀਂ ਇਹਨਾਂ ਨੂੰ ਲੈ ਕੇ ਜਾਵਾਂਗੇ ਤੇ ਦਾਖਲ ਕਰਾ ਦਾਂਗੇ ਹਸਪਤਾਲ, ਠੀਕ ਹੈ ਬਾਬਾ ਜੀ? ਦਾਖਲ ਕਰਾ ਦਿੰਦੇ ਹਸਪਤਾਲ ਤੇ ਬਾਕੀ ਇਲਾਜ ਸ਼ੁਰੂ ਹੋ ਜਾਂਦਾ, ਬਾਕੀ ਪ੍ਰਮਾਤਮਾ ਤੇ ਉਹ ਸੰਗਤ ਬੈਠੀ ਹੈ, ਉਹਨਾਂ ਨੇ ਕਰਨਾ ਸਾਰਾ ਕੁਝ, ਠੀਕ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ। ਠੀਕ ਹੈ, ਹਾਂਜੀ। ਬਾਕੀ ਉਹ ਉਹ ਰੰਗ ਬਾਕੀ ਬਸ ਜੀ ਬਸ, ਬਾਕੀ ਉਹ ਪਰਮਾ ਉਹਦੇ ਘਰਾਂ 'ਚ ਲਿਖੀ ਹੋਊ ਸਭ ਕੁਝ, ਮਹਾਰਾਜ ਕਿਰਪਾ।
ਬਿਲਕੁਲ ਜੀ, ਬਿਲਕੁਲ। ਤੇ ਗੁਰਸਿੱਖ ਪਰਿਵਾਰ ਆ, ਸਭ ਤੋਂ ਪਹਿਲਾਂ ਤਾਂ ਅਸੀਂ ਆਪਣੇ ਗੁਰਸਿੱਖ ਪਰਿਵਾਰਾਂ ਨੂੰ ਸੰਭਾਲ ਲਈਏ।